Ludhiana ਦੇ ਥਾਣਾ ਡਿਵੀਜ਼ਨ ਨੰਬਰ ਛੇ ਦੇ ਅਧੀਨ ਆਉਂਦੇ ਗਿਆਸਪੁਰਾ ਇਲਾਕੇ ਵਿੱਚ ਮਾਮੂਲੀ ਤਕਰਾਰ ਤੇ ਇੱਕ ਨੌਜਵਾਨ ਦੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਾਮੂਲੀ ਗੱਲ ਤੇ ਹੋਏ ਤਕਰਾਰ ਤੋਂ ਬਾਅਦ ਉਹਨਾਂ ਨੇ ਹੋਰ ਨੌਜਵਾਨਾਂ ਨੂੰ ਨਾਲ ਲੈ ਕੇ ਹਮਲਾ ਕਰ ਦਿੱਤਾ ਅਤੇ ਉਸ ਦੀ ਮੌਤ ਹੋ ਗਈ। ਉਹਨਾਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
बचपन के यार दोस्त ही थे जो उनको थोड़ा सा थोड़ा वो करते, गुस्सा था उनमें, थोड़े से यार दोस्त में थोड़ी सी लड़ाई झगड़ा हो गई थी।
हम्म।
कल रात को उन्होंने वही लड़ाई झगड़ा उन्होंने दुश्मनी में उतार दिया।
अच्छा, क्या रंजिश क्या थी, किस किस वजह से इतना मतलब गुस्सा आ गया कि ये हुआ?
मैं तो वहाँ साथ में थी नहीं, मैं तो घर पे थी अपने।
हम्म।
बाकी ये था उनके उसके साथ में ही, इसलिए पता वो सब।
अच्छा, हुआ क्या है पूरा मामला तो बता दो, थोड़ा पता तो हो गई अब।
बस यही था कि थोड़ी दुश्मनी उन्होंने निकाली है बस, और बाकी मुझे कोई पता बात नहीं पता।
अच्छा।
ਜਗ੍ਹਾ ਗਿਆਸਪੁਰੇ ਹੋਇਆ ਸੀ।
ਅੱਛਾ।
ਗੁਰੂ ਰਮਦਾਸ ਕਲੋਨੀ, ਉਹ ਹਰਗੋਬਿੰਦ ਨਗਰ, ਚਾਰ ਨੰਬਰ ਗਲੀ।
ਹਰਗੋਬਿੰਦ। ਅੱਛਾ, ਕੀ ਹੋਇਆ ਵੀ ਜਿਹੜਾ ਇਹ ਕਿਰਪਾਨ?
ਤੇ ਹੋਇਆ ਇੱਦਾਂ ਸੀ ਕਿ ਸਾਢੇ ਦਸ ਵਜੇ ਅਸੀਂ ਗਲੀ ਆਏ, ਗਲੀ 'ਚ ਗਲੀ 'ਚ ਆਏ ਅਸੀਂ।
ਉੱਚੀ ਬੋਲੋ। ਹਾਂਜੀ।
ਪੰਜ ਮਿੰਟ ਬੈਠੇ ਆਪਾਂ ਤੇ ਇੰਨੇ 'ਚ ਵੀਹ ਵੀਹ ਪੱਚੀ ਜਣੇ ਮੁੰਡੇ ਆ ਗਏ।
ਹਾਂ। ਅੱਛਾ।
ਬਿਨਾਂ ਪੁੱਛੇ ਮਾਰਨ ਮਾਰਨ ਸ਼ੁਰੂ ਕਰਤਾ ਉਹਨਾਂ ਨੇ।
ਕਿਹਨੂੰ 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 ਮਾਰਿਆ?
ਮੁੰਡੇ ਨੇ, ਭਰਾ ਦੇ।
ਅੱਛਾ।
ਕਿਸ਼ਨ ਥਾਪਾ ਦੇ।
ਤੁਹਾਡਾ ਭਰਾ ਸੀ ਉਹ?
ਹਾਂਜੀ।
ਅੱਛਾ, ਕਿਉਂ ਮਾਰਿਆ, ਕਾਰਨ ਕੀ ਸੀ?
ਕਾਰਨ ਤਾਂ ਪਤਾ ਨਹੀਂ।
ਕਾਰਨ ਕੁਛ ਨਹੀਂ ਪਤਾ? ਕੋਈ ਰੰਜਿਸ਼ ਵਗੈਰਾ ਸੀਗੀ?
ਨਹੀਂ। ਹਾਂਜੀ। ਪੁਰਾਣੀ।
ਕਿਸ ਤਰ੍ਹਾਂ ਦੀ ਰੰਜਿਸ਼ ਸੀ, ਕੀ ਸੀਗਾ?
ਪੁਰਾਣੀ ਸੀਗੀ, ਹੁਣ ਇਹਨਾਂ ਦਾ ਪਤਾ ਨਹੀਂ।
ਅੱਛਾ, ਪਤਾ ਵੀ ਕੁਛ ਨਹੀਂ ਹੈਗਾ?
ਨਹੀਂ।
ਤੇ ਕਿੰਨੇ ਲੋਕ ਸੀਗੇ?
ਲੋਕ ਵੀਹ ਪੱਚੀ ਜਣੇ।
ਵੀਹ ਪੱਚੀ ਜਣੇ ਸੀ, ਹਥਿਆਰ ਸੀਗੇ ਉਹਨਾਂ ਕੋਲ?
ਹਾਂ, ਹਾਂਜੀ, ਤੇ ਨਾ ਇੱਕ ਦਾ ਨਾਂ ਸੀਗਾ ਰਾਜੂ ਰਾਣਾ, ਇੱਕ ਖਾਨ।
ਹੂੰ।
ਵੈਪਨ ਵੀ ਸੀਗੇ, ਵੈਪਨ ਵੀ ਸੀਗੇ।
ਅੱਛਾ, ਹਥਿਆਰ ਵੀ ਸੀਗੇ ਉਹਨਾਂ ਕੋਲ?
ਹਾਂਜੀ, ਗਰਾਰੀ
ਹਾਂਜੀ।
ਚਲਾਏ ਕੋਈ ਹਥਿਆਰ
ਸੀਗੀ।
ਉਹ ਕਹਿ ਰਹੇ ਸੀਗੇ ਕਹਿ ਰਹੇ ਸੀਗੇ ਫਾਇਰ ਫੂਰ।
ਮੌਕੇ ਤੇ ਕੋਈ ਹਥਿਆਰ ਚਲਾਇਆ?
ਹਾਂਜੀ, ਗਰਾਰੀ।
ਅੱਛਾ, ਕਿੰਨੇ ਹਥਿਆਰ, ਮਤਲਬ ਕਿੰਨੇ ਫਾਇਰ ਹੋਏ ਆ ਉੱਥੇ?
ਹੈ ਹੈ ਤਾਂ ਨਹੀਂ ਹੋਏ।
ਫੈਰ ਹੋਏ ਨਹੀਂ ਆ।
ਹਾਂ ਜੀ
ਸਰ, ਹੋਣੀ ਚਾਹੀਦੀ ਸਰ, ਇਨਸਾਫ ਚਾਹੀਦਾ ਸਰ।
ਹਾਂਜੀ ਸਰ, ਬਿਲਕੁਲ।
ਸਾਰਾ ਭਰਾ ਗਿਆ ਜੀ, ਮਾਰਦੇ ਸੱਟਾਂ ਮਾਰ ਦਿੰਦੇ ਜੀ, ਪਰ ਭਰਾ ਗਿਆ ਜੀ ਸਾਡਾ, ਭਰਾ ਗਿਆ ਜੀ।
ਹੂੰ ਹੂੰ
ਬਸ ਮੈਨੂੰ ਇਨਸਾਫ ਚਾਹੀਦਾ ਸਰ, ਅਸੀਂ ਸਾਰੇ ਭਰਾ ਨੂੰ ਇਨਸਾਫ ਚਾਹੀਦਾ ਜੀ। ਬੰਦਾ ਭਰਾ ਸੀਗਾ ਜੀ ਸਾਡਾ ਵੱਡਾ, ਇਕਲੌਤਾ ਮੁੰਡਾ ਸੀਗਾ ਜੀ।
ਇਕਲੌਤਾ ਮੁੰਡਾ ਉਹਦਾ ਬੰਸ ਖਤਮ ਕਰਤਾ।
ਪਹਿਲੇ ਪਹਿਲੇ ਉਹਨਾਂ ਦਾ ਵੱਡਾ ਭਰਾ ਸੀਗਾ ਜੀ, ਉਹ ਵੀ ਨਹੀਂ ਹੈਗਾ।
ਹੂੰ
ਉਹਨਾਂ ਦੀ ਮੰਮੀ ਪਹਿਲਾਂ ਨਹੀਂ ਸੀਗੀ ਜੀ। ਇੱਕ ਛੋਟਾ ਮੁੰਡਾ ਸੀਗਾ ਖਾਨਦਾਨ ਦੇ ਵਿੱਚ ਇਕੱਲੇ ਜੀ, ਉਹਨਾਂ ਦੇ ਹੁਣ ਪਿਓ ਰਹਿ ਗਏ ਜੀ ਬਸ।
ਹੂੰ ਹੂੰ ਹੂੰ
ਉਹਨਾਂ ਨੂੰ ਵੀ ਮਾਰਤਾ। ਜੇ ਮਾਰਦੇ ਸੱਟਾਂ ਮਾਰ ਕੇ ਚਲੇ ਜਾਂਦੇ ਵੀ ਆਪਾਂ ਬਚਾ ਤਾਂ ਲੈਂਦੇ, ਉਹ ਤਾਂ ਜੀ ਜਾਨੋਂ ਮਾਰ ਕੇ ਚਲੇ ਗਏ।
ਹੂੰ ਹੂੰ
ਐਡੀ ਕਿਹੜੀ ਖੁੰਦਕ ਸੀਗੀ ਉਹਨਾਂ ਦੀ।
ਹੂੰ ਹੂੰ
ਸਾਨੂੰ ਜੋ ਰਾਤੀ ਮੈਸੇਜ ਆਇਆ ਹੈਗਾ, ਉਸ ਮੈਸੇਜ ਦੇ ਬਿਹਾਫ 'ਤੇ ਅਸੀਂ ਮੌਕੇ 'ਤੇ ਪਹੁੰਚੇ ਹਾਂ। ਮੌਕੇ 'ਤੇ ਪਹੁੰਚ ਕੇ ਅਸੀਂ ਇਨਵੈਸਟੀਗੇਸ਼ਨ ਆਪਣੀਆਂ ਸਟਾਰਟ ਕਰ ਦਿੱਤੀ ਆ ਐਂਡ ਜੋ ਸੰਬੰਧਿਤ ਟੀਮ ਟੀਮ ਹੈਗੀਆਂ ਫੋਰੈਂਸਿਕ ਵਾਲੀਆਂ ਔਰ ਜੋ ਫਿੰਗਰਪ੍ਰਿੰਟਸ ਵਾਲੇ, ਉਹ ਮੌਕੇ 'ਤੇ ਆਏ ਹੈਗੇ ਆ ਔਰ ਅਗਲੀ ਫਰਦਰ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਸਭ ਕੁਝ ਸਾਹਮਣੇ ਆਏਗਾ।
ਹੂੰ ਹੂੰ। ਮੈਂ ਵਿਅਕਤੀ ਕੌਣ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀ, ਕੀ ਨਾਮ ਸੀ ਉਹਦਾ?
ਹਾਲੇ ਫਿਲਹਾਲ ਸ- ਸਾਨੂੰ ਜੋ ਪਤਾ ਹੈਗਾ, ਸ਼੍ਰੀ ਆਪਣੇ ਹਰਗੋਬਿੰਦ ਨਗਰ ਗਲੀ ਨੰਬਰ ਚਾਰ ਦਾ ਵਿਅਕਤੀ ਰਹਿਣ ਵਾਲਾ ਸੀਗਾ ਇਹ।
ਹੂੰ ਹੂੰ
ਉੱਥੇ ਪਹਿਲਾਂ ਰਹਿੰਦਾ ਸੀਗਾ, ਉਸ ਤੋਂ ਬਾਅਦ 'ਚ ਹੋਰ ਥੋੜ੍ਹੀ ਡਿਸਟੈਂਸ 'ਤੇ ਇਹ ਆਪਣੀ ਇਹਨੇ ਰੈਜ਼ੀਡੈਂਸ ਬਣਾਈ ਹੋਈ ਸੀ ਰੈਂਟ 'ਤੇ ਹੀ ਔਰ ਉੱਥੇ ਕੁਛ ਮੁੰਡਿਆਂ ਦੇ ਨਾਲ ਇਹਦਾ ਜੋ ਦੇਖਿਆ ਗਿਆ ਹੈ ਕਿ ਵੀ ਆਪਸ ਵਿੱਚ ਲੜਾਈ ਝਗੜਾ ਦਿਨ ਦੇ ਟਾਈਮ ਵੀ ਹੋਇਆ ਔਰ ਰਾਤ ਨੂੰ ਵੀ ਜੋ ਹੋਣ ਤੋਂ ਬਾਅਦ 'ਚ ਇਹ ਇਨਸੀਡੈਂਟ ਵਾਪਰ ਗਿਆ, ਉਹਦਾ ਮਰਡਰ ਕੀਤਾ।
ਹੂੰ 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 ਦ- ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਸੀਗੀ ਕੋਈ?
ਨਹੀਂ, ਪਰਿਵਾਰ ਪਰਿਵਾਰ ਨੇ ਦੋਸ਼ ਲੈਣੇ ਨਾਲ ਲੈਣੇ, ਉਹਨਾਂ ਦਾ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ? ਕੋਈ ਆਇਡੈਂਟੀਫਾਈ ਕੀਤੇ ਬੰਦੇ?
ਅਸੀਂ ਹਾਲੇ ਆਇਡੈਂਟੀਫਾਈ ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ ਹੈਗੇ। ਹਾਲੇ ਸਾਨੂੰ ਇਨਵੈਸਟੀਗੇਸ਼ਨ ਤੱਕ ਸਾਨੂੰ ਪਹੁੰਚਣ ਦਿਓ, ਜੋ ਫਰਦਰ ਅੱਗੇ ਹੋਏਗਾ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ ਸਰ, ਜੋ ਵੀ ਹੋਏਗਾ।
ਮੈਡਮ ਮੈਡਮ ਦੇ- ਅਹ ਦੇਖਿਆ ਨਹੀਂ ਗਿਆ ਕਿ ਇਹਦੇ ਵੀਹ ਤੋਂ ਪੱਚੀ ਬੰਦਿਆਂ ਤੇ ਨਾਲ ਜਿਹੜਾ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ?
ਨਹੀਂ, ਇਸ ਬਾਰੇ ਹਾਲੇ ਸਾਨੂੰ ਕੁਝ ਨਹੀਂ ਪਤਾ ਹੈਗਾ ਸਰ ਇਸ ਬਾਰੇ।
ਅੱਛਾ, ਹਲੇ ਕੋਈ ਸੀਸੀਟੀਵੀ ਵੀਡੀਓ ਸਾਹਮਣੇ ਨਹੀਂ ਆਈ?
ਨਹੀਂ, ਹਾਲੇ ਕੁਝ ਨਹੀਂ ਆਈ ਸੀਸੀਟੀਵੀ ਵੀਡੀਓ ਖੰਡਾ।
ਅੱਛਾ ਜੀ। ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਅਮਲ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।